ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਅਮਨ ਕਾਨੂੰਨ ਦੀ ਸਥਿਤੀ ਨੂੰ ਇੱਕ ਵਾਰ ਫਿਰ ਤੋਂ ਪੰਜਾਬ ਦੇ ਅੰਦਰ ਖਤਰਾ ਪੈਦਾ ਹੋਇਆ। ਦੱਸ ਦਈਏ, ਦਿਨ-ਦਿਹਾੜੇ ਕੱਪੜੇ ਦੇ ਸ਼ੋਰੂਮ ਉੱਤੇ ਗੋਲੀਆਂ ਚਲਾਈਆਂ ਗਈਆਂ ਹਨ ਅਤੇ ਇਹ ਪੂਰੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਦੱਸ ਦਈਏ, ਦਿਨੋ ਦਿਨ ਵੱਧ ਰਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਦੇ ਚੱਲਦਿਆਂ ਦਿਨ-ਦਿਹਾੜੇ ਝਬਾਲ ਨਜ਼ਦੀਕ ਮੋੜ ਬਾਬਾ ਬੁੱਢਾ ਸਾਹਿਬ ਢੱਠਾ ਵਿਖੇ ਇੱਕ ਰੈਡੀਮੇਡ ਕੱਪੜਿਆਂ ਦੇ ਸ਼ੋਰੂਮ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਕੀਤੀ ਫਾਇਰਿੰਗ ਨਾਲ ਇਲਾਕੇ 'ਚ ਦਹਿਸ਼ਤ ਫੈਲ ਗਈ, ਜਦੋਂ ਕਿ ਗੋਲੀਆਂ ਚਲਾਉਣ ਉਪਰੰਤ ਅਣਪਛਾਤੇ ਵਿਅਕਤੀ ਜਿਹੜੇ ਆ ਅੱਡਾ ਝਬਾਲ ਵੱਲ ਦੌੜੇ ਹਨ। ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਬਾਬਾ ਬੁੱਢਾ ਸਾਹਿਬ ਮੋੜ ਅੱਡਾ ਢੱਠਾ ਵਿਖੇ ਕੱਪੜਿਆਂ ਦੀ ਰੈਡੀਮੇਡ ਮਾਝਾ ਕਲਾਥ ਹਾਊਸ ਦੀ ਦੁਕਾਨ ਹੈ, ਜਿਸ ਦਾ ਮਾਲਕ ਕਿਰਨਦੀਪ ਸਿੰਘ ਤੇ ਪ੍ਰਿਤਪਾਲ ਸਿੰਘ ਹਨ। ਸ਼ਾਮ ਲਗਭਗ ਸਾਢੇ ਛੇ ਵਜੇ ਜਦੋਂ ਚਹਿਲ ਪਹਿਲ ਬਾਜ਼ਾਰਾਂ 'ਚ ਹੁੰਦੀ ਹੈ ਤਾਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਮੈਨੇਜਰ ਦਲਜੀਤ ਸਿੰਘ ਅਤੇ ਕਰਿੰਦਾ ਗੁਰਵਿੰਦਰ ਸਿੰਘ ਦੁਕਾਨ ਤੇ ਮੌਜੂਦ ਸਨ ਅਤੇ ਗ੍ਰਾਹਕਾਂ ਨੂੰ ਕੱਪੜੇ ਦਿਖਾ ਰਹੇ ਸਨ। ਮੋਟਰਸਾਈਕਲ ਤੇ ਆਏ ਤਿੰਨ ਅਣਪਛਾਤੇ, ਜਿਨ੍ਹਾਂ ਮੂੰਹ ਬੰਨੇ ਸਨ, ਆਉਂਦਿਆਂ ਦੁਕਾਨ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਵਿੱਚੋਂ ਦੋ ਗੋਲੀਆਂ ਜਿਹੜੀਆਂ ਆ ਉਹ ਸ਼ੀਸ਼ੇ 'ਚ ਵੱਜ ਕੇ ਕੰਧ ਪਾੜ ਕੇ ਅੰਦਰ ਜਾ ਵੱਜੀਆਂ, ਲੇਕਿਨ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦਲਜੀਤ ਸਿੰਘ ਅਨੁਸਾਰ ਗੋਲੀਆਂ ਦੀ ਆਵਾਜ਼ ਸੁਣ ਕੇ ਅਸੀਂ ਹੇਠਾਂ ਬੈਠ ਗਏ, ਜਿਸ ਦੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਅਣਪਛਾਤੇ ਵਿਅਕਤੀ ਗੋਲੀਆਂ ਚਲਾਉਣ ਤੋਂ ਬਾਅਦ ਮੋਟਰਸਾਈਕਲ ਤੇ ਝਬਾਲ ਅੱਡੇ ਵੱਲ ਦੌੜ ਗਏ, ਜਿੱਥੇ ਸਾਰਾ ਦਿਨ ਦੱਸਿਆ ਜਾ ਰਿਹਾ ਕਿ ਪੁਲਿਸ ਦਾ ਨਾਕਾ ਹੁੰਦਾ ਹੈ। ਪਰ ਹੈਰਾਨੀ ਵਾਲੀ ਗੱਲ ਹੈ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਬੇਖੌਫ ਇਹ ਜਿਹੜੇ ਤਿੰਨ ਮੋਟਰਸਾਈਕਲ ਸਵਾਰ ਸਨ, ਇਹ ਨਾਕੇ ਵੱਲ ਨੂੰ ਦੌੜੇ, ਲੇਕਿਨ ਉੱਥੇ ਰੋਕਿਆ ਨਹੀਂ ਗਿਆ ਇਹਨਾਂ ਨੂੰ। ਦੁਕਾਨ ਮਾਲਕ ਦੇ ਦੱਸਣ ਮੁਤਾਬਕ ਗੋਲੀਆਂ ਚੱਲਣ ਦੀ ਵਾਰਦਾਤ ਬਾਰੇ ਝਬਾਲ ਪੁਲਿਸ ਨੂੰ ਦੱਸਣ ਦੇ ਬਾਵਜੂਦ ਅੱਧੇ ਘੰਟੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਇਸ ਦਿਨ-ਦਿਹਾੜੇ ਹੋਈ ਘਟਨਾ ਨਾਲ ਇਲਾਕੇ 'ਚ ਦਹਿਸ਼ਤ ਫੈਲ ਗਈ। ਗੋਲੀਆਂ ਚੱਲਣ ਦੀ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ। ਇਸ ਸੰਬੰਧੀ ਥਾਣਾ ਮੁਖੀ ਝਬਾਲ ਆਈਪੀਐਸ ਅਸ਼ੋਕ ਮੀਨਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਪੂਰੀ CCTV ਕੈਮਰੇ ਨੂੰ ਖੰਗਾਲ ਰਹੇ ਹਾਂ ਅਤੇ ਜਲਦੀ ਗੋਲੀਆਂ ਚਲਾਉਣ ਵਾਲੇ ਵਿਅਕਤੀ ਗ੍ਰਿਫਤਾਰ ਕਰ ਲਏ ਜਾਣਗੇ। ਜਦੋਂ ਕਿ ਉਹਨਾਂ ਨੇ ਕਿਹਾ ਕਿ ਗੋਲੀ ਚੱਲਣ ਦੀ ਘਟਨਾ ਦਾ ਪਤਾ ਚੱਲਦਿਆਂ ਪੁਲਿਸ ਤੁਰੰਤ ਮੌਕੇ ਤੇ ਪਹੁੰਚ ਗਈ ਸੀ। ਤਾਂ ਹੈਰਾਨੀ ਵਾਲੀ ਗੱਲ ਇਹੀ ਹੈ ਕਿ ਹਯਾ ਕਿੰਨਾ ਖੁੱਲ ਗਿਆ, ਕਿੰਨੀ ਬੇਖੌਫੀ ਨਾਲ ਜਿਹੜੇ ਇਹ ਗੁਰਗੇ ਨੇ ਗੋਲੀਆਂ ਚਲਾਉਂਦੇ ਨੇ ਤੇ ਲੋਕਾਂ ਦੀ ਜ਼ਿੰਦਗੀ ਨੂੰ ਬੇਹਾਲ ਕੀਤਾ ਪਿਆ। ਔਰ ਜਿਵੇਂ ਲੋਕਾਂ ਨੇ ਇੱਕ ਸ਼ੰਕਾ ਜ਼ਾਹਰ ਕੀਤੀ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਉਹ ਕਹਿੰਦੇ ਕਿ ਗੋਲੀਆਂ ਚਲਾਉਣ ਉਪਰੰਤ ਜਿਸ ਪਾਸੇ ਜਿਹੜੇ ਇਹ ਵਿਅਕਤੀ ਆ, ਅਣਪਛਾਤੇ ਵਿਅਕਤੀ ਆ, ਇਹ ਗੁਰਗੇ ਭੱਜੇ ਆ, ਕਹਿੰਦੇ ਉਸ ਪਾਸੇ ਨਾਕਾ ਹੁੰਦਾ ਤਾਂ ਜੇਕਰ ਪੁਲਿਸ ਚੁਕੰਨੀ ਹੁੰਦੀ ਤਾਂ ਉਹਨਾਂ ਨੂੰ ਸ਼ਾਇਦ ਰੋਕ ਲਿਆ ਜਾਂਦਾ। ਇਹ ਦੁਕਾਨਦਾਰ ਤੇ ਆਮ ਲੋਕਾਂ ਦਾ ਕਹਿਣਾ, ਪਰ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਲੇਕਿਨ ਹਾਲਾਤ ਜਿਹੜੇ ਆ ਉਹ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੇ ਤਸਵੀਰਾਂ।
ਇਹ ਮਾਮਲਾ ਜਿਹੜਾ ਹੈ ਜੀ?
ਅਹ ਵੀਰ ਜੀ, ਮੇਰਾ ਨਾਮ ਜੀ ਪ੍ਰਿਤਪਾਲ ਸਿੰਘ ਤੇ ਇਹ ਕੱਲ ਸ਼ਾਮੀ ਸਾਢੇ ਛੇ ਵਜੇ ਦੀ ਗੱਲ ਆ ਜੀ। ਸਿੱਧਾ ਰੋਜ਼ ਆਪਾਂ ਇੱਥੇ ਸਟੋਰ ਤੇ ਹੁੰਦੇ ਆ ਤੇ ਅਣਪਛਾਤੇ ਤਿੰਨ ਵਿਅਕਤੀ ਆਏ ਆ ਮੋਟਰਸਾਈਕਲ ਤੇ, ਜਿਨ੍ਹਾਂ ਦੇ ਵਿੱਚੋਂ ਦੋ ਜਿਹੜੇ ਆ ਸਵਾਰ ਆ ਮੋਟਰਸਾਈਕਲ ਤੇ, ਤੇ ਇੱਕ ਨੇ ਉੱਤਰ ਕੇ ਜਿਹੜੀ ਆ ਫਾਇਰਿੰਗ ਕੀਤੀ ਆ। ਪੰਜ ਰੌਂਦ ਜਿਹੜੇ ਆ ਫਾਇਰ ਕੀਤੇ ਆ ਤੇ ਇਹ ਆ ਵੀ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਬਚਾਅ ਹੋ ਗਿਆ ਵਾ।
ਹੂੰ ਹੂੰ ਤੇ ਪੁਲਿਸ ਕਾਰਵਾਈ ਕੀ ਕਰ ਰਹੀ ਹੈ?
ਹਾਂਜੀ। ਹਾਂਜੀ, ਉਹ ਆਪਣੀ ਪੂਰੀ ਕਾਰਵਾਈ ਕਰ ਰਿਹਾ ਜੀ ਤੇ ਇੱਕ ਦਾ ਜਿਹੜਾ ਚਿਹਰਾ ਵਾ ਕੁਝ ਅੱਧਾ ਕੁ ਆ ਗਿਆ ਵਾ ਕੈਮਰੇ ਦੇ ਵਿੱਚ ਤੇ ਉਹ ਆਪਣੀ ਕਾਰਵਾਈ ਜਿਹੜੀ ਆ ਪੂਰੀ ਕਰ ਰਿਹਾ ਹੈ।
ਸੀਸੀ ਕੈਮਰੇ ਲੱਗੇ ਨੇ?
ਹਾਂਜੀ ਹਾਂਜੀ, ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਸਾਰੀ ਰਿਕਾਰਡਿੰਗ ਹੋ ਚੁੱਕੀ ਹੈ।
ਤੇ ਸਰ, ਕਿੰਨੇ ਫਾਇਰ ਕੀਤੇ ਗਏ?
ਪੰਜ ਫਾਇਰ ਸਰ ਕੀਤੇ ਗਏ।
ਤੇ ਕੋਈ ਪਹਿਲਾਂ ਤੁਹਾਨੂੰ ਕੋਈ ਕਾਲ ਵਗੈਰਾ ਵੀ ਕੋਈ ਆਈ ਕੋਈ?
ਨਹੀਂ ਨਹੀਂ ਸਰ, ਕੁਝ ਇਦਾਂ ਦਾ ਕੋਈ ਧਮਕੀ ਜਾਂ ਕੋਈ ਥ੍ਰੈਟ ਕਾਲ ਕੁਝ ਨਹੀਂ ਇਦਾਂ ਦਾ ਜੀ।
ਕਿੰਨੇ ਸਰ ਇੱਥੇ ਮੁਲਾਜ਼ਮ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਨੇ ਸਟੋਰ ਦੇ ਵਿੱਚ, ਤੇ ਕਾਹਦਾ ਕੰਮ ਹੈ, ਕਾਹਦੀ ਦੁਕਾਨ ਹੈ ਇਹ ਵੀ ਦੱਸੋ।
ਇਹ ਕੱਪੜੇ ਦਾ ਸਰ ਸਟੋਰ ਹੈ।
ਇਹ ਕਿੱਥੇ ਹੈ ਜੀ ਸਥਿਤ ਇਹ ਸਟੋਰ?
ਤੇ ਇਹ ਬੀੜ ਬਾਬਾ ਬੁੱਢਾ ਸਾਹਿਬ ਗੇਟ, ਝਬਾਲ ਰੋਡ ਜੀ।
ਅੱਛਾ ਜੀ, ਅੱਛਾ ਸਵਾਰ।
ਹਾਂਜੀ।
ਇਹ ਕਿ- ਕਿੰਨੇ ਸਮੇਂ ਤੋਂ ਸਰ ਇੱਥੇ ਕਰ ਰਹੇ?
ਦੋ ਸਾਲ ਤੋਂ ਸਰ।
ਅੱਛਾ, ਦੋ ਸਾਲ।
ਹਾਂਜੀ, ਦੋ ਸਾਲ ਤੋਂ ਜੀ।
ਪ੍ਰਸ਼ਾਸਨ ਨੂੰ ਹੁਣ ਕੀ ਅਪੀਲ ਕਰਨੀ ਚਾਹੁੰਦੇ ਕਿ ਇਹਨਾਂ ਅਨਸਰਾਂ ਖਿਲਾਫ ਕਿਵੇਂ ਦੀ ਉਹ ਕਾਰਵਾਈ ਕਰਨਗੇ?
ਹਾਂਜੀ, ਇਹਨਾਂ ਨੂੰ ਜਲਦ ਤੋਂ ਜਲਦ ਲੱਭ ਕੇ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ, ਜਿਹੜਾ ਕਿ ਗਾਂਹ ਤੋਂ ਇਹ ਇਦਾਂ ਦਾ ਕੋਈ ਕਦਮ ਨਾ ਚੁੱਕਣ।
ਅੱਛਾ ਜੀ। ਅੱਛਾ ਜੀ।
ਬਿਲਕੁਲ ਜੀ, ਇੱਕ ਬਿਜ਼ਨਸਮੈਨ ਬੰਦਾ ਜੇ ਆਪਣਾ ਬਿਜ਼ਨਸ ਨਹੀਂ ਕਰ ਸਕਦਾ ਸੇਫਟੀ ਲਈ ਤੇ ਵੇਖੋ ਤੇ ਆਪਾਂ ਕੀ ਕਰ ਸਕਦੇ ਹਾਂ?
ਜੀ। ਇੱਥੇ ਦੁਕਾਨ ਦੇ ਬਾਹਰ ਸਰ ਕਿਤੇ ਇੱਥੇ ਜਿੱਦਾਂ ਬਾਬਾ ਬੁੱਢਾ ਸਾਹਿਬ ਦਾ ਮੋੜ ਵੀ, ਇੱਥੇ ਕੋਈ ਨਾਕਾ ਨੂਕਾ ਵੀ ਹੈਗਾ ਇੱਥੇ ਪੁਲਿਸ ਦਾ ਕਿ ਨਹੀਂ?
ਨਹੀਂ ਨਹੀਂ ਨਹੀਂ, ਇੱਥੇ ਕੋਈ ਨਾਕਾ ਨਹੀਂ ਹੈਗਾ ਜੀ।
ਅੱਛਾ, ਪੁਲਿਸ ਦਾ ਕੋਈ ਨਾਕਾ ਨਹੀਂ।
ਹਾਂ, ਕੋਈ ਇਦਾਂ ਦਾ ਨਹੀਂ ਹੈ।
ਕੋਈ ਰਾਤ ਬਰਾਤੇ ਪੁਲਿਸ ਇੱਧਰ ਗੇੜਾ ਵੀ ਨਹੀਂ ਮਾਰਦੀ?
ਹਾਂਜੀ, ਗੇੜਾ ਮਾਰਦੀ ਹੈ ਜੀ, ਜਿਹੜੀ ਉਹ ਗੱਡੀ ਐਸ ਆਰ ਐਸ ਜਿਹੜੀ ਚੱਲੀ ਨਵੀਂ ਐਸ ਐਫ ਐਸ।
ਸਿਰਫ ਗੇੜਾ। ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਰ ਇਹ?
ਸਾਢੇ ਛੇ ਵਜੇ ਦੀ ਜੀ।
ਸ਼ਾਮੀ?
ਹਾਂਜੀ।
ਪੁਲਿਸ ਸਰ ਦੇਰ ਰਾਤ ਗੇੜਾ ਮਾਰਦੀ ਹੈ ਜਾਂ ਫਿਰ ਦਿਨੇ ਦਿਨੇ ਹੀ ਹੋ ਕੇ ਚੱਲ ਜਾਂਦੀ ਹੈ?
ਨਹੀਂ, ਦਿਨੇ ਵੀ ਤੇ ਰਾਤ ਵੀ। ਜਦੋਂ ਉਹ ਟਾਈਮ ਤੇ ਫਾਇਰਿੰਗ ਹੋਈ ਆ, ਉਹ ਗੱਡੀ ਜਿਹੜੀ ਸੀ ਉਹ ਖੈਰ ਦੀ ਵੱਲ ਨੂੰ ਗਈ ਸੀ ਜੀ।
ਅੱਛਾ ਜੀ ਸਰ।
ਜੇ ਮੌਕੇ ਤੇ ਕਈ ਵਾਰੀ ਇੱਥੇ ਗੱਡੀ ਖੜੀ ਹੁੰਦੀ ਆ ਜੀ ਉਹ।
ਅੱਛਾ ਜੀ, ਖੜੀ ਹੁੰਦੀ।
ਹਾਂਜੀ।
ਠੀਕ ਹੈ।